ਸਾਡੇ ਮਨ ਦੇ ਵਿੱਚ ਵਿਚਾਰ ਆਇਆ ਕਿ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕਰੀਏ ਕਿ ਜਿਹਦੇ ਨਾਲ ਬੱਚੇ ਮੋਬਾਈਲਾਂ ਤੋਂ ਪਾਸੇ ਹੋ ਜਾਣ। ਤੇ ਮੇਰੇ ਮਨ ਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਆਈ ਕਿ ਇਹ ਵਾਕਈ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਾਇਦ ਇਹਨਾਂ ਦਾ ਮੋਬਾਈਲ ਤੋਂ ਖਹਿੜਾ ਛੁੱਟਿਆ ਹੈ। ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ ਤੇ ਵਿੱਚ ਵਿਆਹੀਆਂ ਵਰੀਆਂ ਬੀਬੀਆਂ ਨੇ ਵੀ ਭਾਗ ਲਿਆ। ਕਿਹੜੀ ਤਰੱਕੀ ਗੁਰੂ ਸਾਹਿਬ ਨੇ ਵੱਡਾ ਰਾਗੀ ਬਣਾ ਦੇਣਾ, Granthi Singh ਸਾਹਿਬ ਬਣਾ ਦੇਣਾ, ਤੇ ਜਦੋਂ ਬਾਣੀ ਨੇ ਫਿਰ ਅਸਰ ਕਰਨਾ ਹੈ ਤੇ ਤਰੱਕੀ ਤੇ ਪਾਤਸ਼ਾਹ ਨੇ ਦੇਣੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹਨਾਂ ਨੂੰ ਬਾਣੀ ਵੀ ਕੰਠ ਕਰਵਾਵਾਂਗੇ। ਜਦੋਂ ਬਾਣੀ ਕੰਠ ਹੋਏਗੀ ਫਿਰ ਉਹ ਗੁਰਬਾਣੀ ਕੰਠ ਦੇ ਮੁਕਾਬਲੇ ਵੀ ਜਿਹੜੇ ਕਰਵਾਏ ਜਾਣਗੇ।
ਅਸੀਂ ਦੇਖਦੇ ਵੀ ਤੁਸੀਂ ਬੱਚਿਆਂ ਨੂੰ ਤੇ ਨਾਮ ਸਿਮਰਨ ਨਾਲ ਜੋੜ ਰਹੇ ਹੋ, ਔਰ ਉਹਨਾਂ ਮਾਂ-ਬਾਪ ਦਾ ਕੀ ਕਰੋਗੇ ਜਿਹੜੇ ਮਾਂ-ਬਾਪ ਖੁਦ ਆਪਣੇ ਬੱਚਿਆਂ ਦੇ ਨਾਲ ਰੀਲਾਂ ਪਾਉਂਦੇ ਨੇ?
ਜਿਹੜੇ ਟੀਵੀ ਦੇ ਵੱਲ ਵੇਖ ਵੇਖ ਕੇ ਅਸੀਂ ਬੱਚਿਆਂ ਨੂੰ ਕੱਪੜੇ ਲੈ ਕੇ ਦਿੰਨੇ ਆ, ਉਹਨਾਂ ਕਰਕੇ ਅੱਜ ਕੱਲ੍ਹ ਕਲਯੁੱਗ ਇੰਨਾ ਵੱਧ ਚੁੱਕਾ ਕਿ ਕਿ ਕੋਈ ਪਤਾ ਹੀ ਨਹੀਂ ਲੱਗਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਪਿੰਡ ਪੱਧਰੀ ਦੀਆਂ, ਜਿਹੜਾ ਕਿ ਹਲਕਾ ਅਟਾਰੀ ਦਾ ਪਿੰਡ ਆ, ਬਾਰਡਰ ਦਾ ਪਿੰਡ ਆ। ਪਰ ਉੱਥੋਂ ਦੇ ਜਿਹੜੇ ਕਿ Granthi Singh ਬਾਬਾ ਗੁਰਿੰਦਰ ਸਿੰਘ, ਜਿਹੜੇ ਕਿ ਉੱਥੋਂ ਪਿੰਡ ਦੇ ਗ੍ਰੰਥੀ ਨੇ ਉਸ ਗੁਰਦੁਆਰਾ ਸਾਹਿਬ ਦੇ, ਉਹਨਾਂ ਵੱਲੋਂ ਬੜਾ ਸੋਹਣਾ ਉਪਰਾਲਾ ਕੀਤਾ ਗਿਆ ਕਿ ਪਿੰਡ ਦੇ ਬੱਚੇ ਤੇ ਪਿੰਡ ਦੀਆਂ ਬੱਚੀਆਂ ਨੂੰ ਜਿਹੜਾ ਕਿ ਇੱਕ ਮੋਬਾਈਲ ਨਾਲੋਂ ਖਹਿੜਾ ਛਡਾਉਣ ਦੀ ਲਈ ਉਹਨਾਂ ਨੇ ਵਾਹਿਗੁਰੂ ਸਿਮਰਨ ਨਾਮ ਜਿਹੜਾ ਜਪਣ ਵਾਸਤੇ ਬੱਚਿਆਂ ਨੂੰ ਕਿਹਾ। ਅੱਜ ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਅੱਜ ਵੱਡੀ ਤਾਦਾਦ ਵਿੱਚ ਜਿਹੜੇ ਕਿ ਬੱਚੇ ਤੇ ਬੱਚੀਆਂ ਵਾਹਿਗੁਰੂ ਸਿਮਰਨ ਨਾਮ ਲਿਖ ਕੇ ਅਤੇ ਨਾਲ ਜਪਦੇ ਵੀ ਨੇ ਅਤੇ ਉਹਨਾਂ ਦਾ ਮਾਣ ਸਨਮਾਨ ਜਿਹੜੇ ਕਿ ਪਿੰਡ ਦੇ ਗ੍ਰੰਥੀ ਬਾਬਾ ਗੁਰਦਿੱਤ ਸਿੰਘ ਵੱਲੋਂ ਕੀਤਾ ਗਿਆ ਵਾ ਤੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਮਨ 'ਚ ਵਿਚਾਰ ਕਿੱਦਾਂ ਆਇਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਮਨ 'ਚ ਵਿਚਾਰ ਕਿੱਦਾਂ ਆਇਆ ਵੀ ਬੱਚਿਆਂ ਦਾ ਮੋਬਾਈਲਾਂ ਤੋਂ ਖਹਿੜਾ ਛਡਾਇਆ ਜਾਵੇ ਤੇ ਵਾਹਿਗੁਰੂ ਸਿਮਰਨ ਨਾਲ ਬੱਚਿਆਂ ਨੂੰ ਜੋੜਿਆ ਜਾਵੇ?
ਸਭ ਤੋਂ ਪਹਿਲਾਂ ਸਰਬੱਤ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਵਿਚਾਰ ਤੇ ਬੜੇ ਚਿਰ ਦਾ ਸੀ। ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਮਾਂ ਆਉਂਦਾ ਨਾ, ਪੋਹ ਦਾ ਮਹੀਨਾ, ਜਿਉਂ-ਜਿਉਂ ਨੇੜੇ ਆ ਰਿਹਾ ਸੀ, ਸਾਡੇ ਮਨ ਦੇ ਵਿੱਚ ਵਿਚਾਰ ਆਇਆ ਕਿ ਕੋਈ ਨਾ ਕੋਈ ਇਹੋ ਜਿਹਾ ਉਪਰਾਲਾ ਕਰੀਏ ਕਿ ਜਿਹਦੇ ਨਾਲ ਬੱਚੇ ਮੋਬਾਈਲਾਂ ਤੋਂ ਪਾਸੇ ਹੋ ਜਾਣ। ਇੱਕ ਪੋਹ ਦੀ ਸੰਗਰਾਂਦ ਤੋਂ ਅਸੀਂ ਅਨਾਉਂਸਮੈਂਟ ਕੀਤੀ ਸੀ ਗੁਰਦੁਆਰਾ ਸਾਹਿਬ ਵਿਖੇ ਕਿ ਬੱਚਿਆਂ ਨੂੰ ਬੇਨਤੀ, ਜਿੰਨੇ ਵੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਚਾਹੇ ਜੇ ਕੋਈ ਬੀਬੀਆਂ ਭੈਣ ਜੀਆਂ ਪੜ੍ਹੀਆਂ, ਵੀਰ ਪੜ੍ਹੇ ਨੇ, ਉਹ ਕਾਪੀਆਂ ਉੱਤੇ ਵਾਹਿਗੁਰੂ ਸਿਮਰਨ ਉਚਾਰਨ, ਤੇ ਜੇ ਕੋਈ ਸੁਖਮਨੀ ਸਾਹਿਬ ਦਾ ਜਾਪ ਕਰ ਸਕਦਾ ਉਹ ਰੋਜ਼ ਦੇ ਇੱਕ ਕਰ ਲੇ, ਦੋ ਕਰ ਲੇ, ਜਿੰਨਾ ਟਾਈਮ ਹੈ, ਜਾਂ ਕੋਈ ਜਪਜੀ ਸਾਹਿਬ ਦੇ ਪਾਠ ਕਰ ਲੇ, ਚੌਪਈ ਸਾਹਿਬ ਦੇ ਪਾਠ ਕਰ ਲੇ। ਉਹ ਫਿਰ ਕਾਫੀ ਬੱਚਿਆਂ ਨੇ ਹੰਗਾਰਾ ਭਰਿਆ, ਕਈਆਂ ਨੇ ਵਾਹਿਗੁਰੂ ਸਿਮਰਨ ਬਹੁਤ ਵਧੀਆ ਤਰੀਕੇ ਦੇ ਨਾਲ ਲਿਖਿਆ ਕਾਪੀਆਂ ਦੇ ਉੱਤੇ, ਬਹੁਤ ਸੋਹਣਾ ਕਰਕੇ ਲਿਖਿਆ ਸੀ। ਕਾਫੀ ਬੱਚਿਆਂ ਨੇ ਹੰਗਾਰਾ ਦਿੱਤਾ ਹੈ, ਜਿਹੜਾ ਕਿ ਸਾਡੇ ਕੋਲ ਅਸੀਂ ਕਾਪੀਆਂ ਜਮ੍ਹਾਂ ਕਰਕੇ ਫਿਰ ਉਹਨਾਂ ਨੂੰ ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਤੇਰਾਂ ਪੋਹ ਸੀ, ਚੌਦਾਂ ਨੂੰ ਫਿਰ ਅਸੀਂ ਸਨਮਾਨ ਕੀਤਾ, ਉਹਨਾਂ ਬੱਚਿਆਂ ਦਾ ਮਾਣ ਸਤਿਕਾਰ ਕੀਤਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਹੋਰ ਸ਼ਰਧਾ ਬਣ ਜਾਵੇ। ਕੱਲ੍ਹ ਨੂੰ ਫੇਰ ਕਵਾਂਗੇ ਲਿਖਣ ਵਾਸਤੇ, ਮੇਰੇ ਖਿਆਲ ਨਾਲ ਗੁਰੂ ਸਾਹਿਬ ਕਿਰਪਾ ਕਰਨ ਹੋਰ ਵੱਧ ਬੱਚੇ ਲਿਖਣਗੇ।
ਹੁਣ ਕਈ ਜਦੋਂ ਇਹ ਸਨਮਾਨਾਂ ਤੋਂ ਬਾਅਦ ਚ ਕਈਆਂ ਨੇ ਪੁੱਛਿਆ ਕਿ ਹੁਣ ਕਦੋਂ ਲਿਖਣੇ ਆ, ਕਈਆਂ ਨੇ ਪੁੱਛਿਆ, ਤੇ ਮੈਂ ਕਿਹਾ ਜੀ ਫੇਰ ਸ਼ੁਰੂ ਕਰਦੇ ਆ, ਗੁਰੂ ਸਾਹਿਬ ਕਿਰਪਾ ਕਰਨ। ਪਰ ਇਹਦੇ ਵਿੱਚ ਸਾਨੂੰ ਸੰਗਤ ਦਾ ਸਹਿਯੋਗ ਚਾਹੀਦਾ, ਕਿਉਂਕਿ ਸਹਿਯੋਗ ਤੋਂ ਬਗੈਰ ਇਹ ਕਾਰਜ ਨਹੀਂ ਹੁੰਦੇ। ਸੰਗਤ ਦਾ ਸਹਿਯੋਗ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸਾਰਾ ਕਾਰਜ ਹੋਣਾ ਹੈ।
ਮੈਨੂੰ ਇਹ ਵੀ ਬਾਬਾ ਜੀ, ਖਾਸ ਕਰਕੇ ਬੱਚਿਆਂ ਦੇ ਤੁਸੀਂ ਗੱਲਬਾਤ ਕੀਤੀ, ਬੱਚਿਆਂ ਨੂੰ ਤੁਸੀਂ ਪੁੱਛਿਆ ਵੀ ਜਿਹੜੇ ਮੋਬਾਈਲ ਚਲਾਉਂਦੇ ਸੀ ਹਰ ਟਾਈਮ, ਚੱਤੇ ਟਾਈਮ ਮੋਬਾਈਲ ਚਲਾਉਂਦੇ ਸੀ ਕਈ ਕਈ ਘੰਟੇ, ਜਦੋਂ ਦਾ ਸਿਮਰਨ ਜਾਂ ਵਾਹਿਗੁਰੂ ਦਾ ਨਾਮ ਜਪਣ ਲੱਗ ਪਏ ਨੇ ਬੱਚੇ ਜਾਂ ਲਿਖਣ ਲੱਗ ਪਏ ਨੇ, ਉਸ ਤੋਂ ਬਾਅਦ ਮੋਬਾਈਲ ਦਾ ਕਿੰਨਾ ਖਹਿੜਾ ਛੁੱਟ ਗਿਆ, ਕਿੰਨਾ ਕੁ ਉਹਨਾਂ ਨੇ ਕਈ ਕਈ ਘੰਟੇ ਜਿਹੜਾ ਮੋਬਾਈਲ ਚਲਾਉਂਦੇ ਸੀ, ਮੋਬਾਈਲ ਤੋਂ ਕਿੰਨਾ ਕੁ ਉਹਨਾਂ ਨੂੰ ਜਿਹੜਾ ਛੁਟਕਾਰਾ ਮਿਲ ਗਿਆ ਬੱਚਿਆਂ ਨੂੰ?
ਫਰਕ ਪਿਆ ਹੈ, ਕਿਉਂਕਿ ਫਰਕ ਇਹ ਪਿਆ ਹੈ, ਬੱਚੇ ਸਗੋਂ ਪੁੱਛਦੇ ਨੇ ਕਿ ਹੁਣ ਆਪਾਂ ਸਿਮਰਨ ਲਿਖਣਾ ਫੇਰ ਬਾਬਾ ਜੀ ਸ਼ੁਰੂ ਕਰਾਓ। ਤੇ ਮੇਰੇ ਮਨ ਦੇ ਵਿੱਚ ਸਭ ਤੋਂ ਵੱਡੀ ਖੁਸ਼ੀ ਆਈ ਕਿ ਇਹ ਵਾਕਈ ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਾਇਦ ਇਹਨਾਂ ਦਾ ਮੋਬਾਈਲ ਤੋਂ ਖਹਿੜਾ ਛੁੱਟਿਆ ਹੈ, ਜਿਹੜੇ ਕਹਿੰਦੇ ਕਿ ਅਸੀਂ ਫੇਰ ਲਿਖੀਏ। ਕਿਉਂਕਿ ਜਦੋਂ ਲਿਖਦੇ ਨੇ ਨਾਲ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ, ਤੇ ਜਦੋਂ ਵਾਹਿਗੁਰੂ ਮਨ ਦੇ ਨਾਲ ਕਹਿੰਦੇ ਨੇ ਉਦੋਂ ਤੇ ਗੁਰੂ ਸਾਹਿਬ ਦੀ ਕਿਰਪਾ ਹੋਣੀ ਹੈ। ਕਿਉਂਕਿ ਜਦੋਂ ਬਾਣੀ ਹਿਰਦੇ ਰੂਪੀ ਘਰ ਦੇ ਵਿੱਚ ਹੁੰਦੀ ਹੈ ਤੇ ਗੁਰਬਾਣੀ ਕਹਿੰਦੀ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜਦੋਂ ਹਿਰਦੇ ਰੂਪੀ ਘਰ ਦੇ ਅੰਦਰ ਸ਼ਾਂਤੀ ਆਵੇਗੀ, ਸੁੱਖ ਆ ਜਾਵੇਗਾ, ਬਾਹਰ ਵੀ ਸੁੱਖ ਹੋਵੇਗਾ। ਤੇ ਮੈਨੂੰ ਬੜੀ ਖੁਸ਼ੀ ਹੋਈ। ਹੁਣ ਬੱਚੇ ਫੇਰ ਕਹਿੰਦੇ ਨੇ ਬਾਬਾ ਜੀ ਫੇਰ ਲਿਖੀਏ, ਕਿਉਂਕਿ ਭਾਵੇਂ ਲਾਲਚ ਦਿੱਤਾ ਇਨਾਮਾਂ ਦਾ, ਭਾਵੇਂ ਇਨਾਮ ਦਿੱਤੇ ਨੇ, ਮੈਡਲ ਦਿੱਤੇ ਨੇ, ਪਰ ਇਹਦੇ ਨਾਲ ਬੱਚਿਆਂ ਦੀ ਹੋਰ ਖੁਸ਼ੀ ਹੈ ਕਿ ਅਸੀਂ ਜਦੋਂ ਵਾਹਿਗੁਰੂ ਸਿਮਰਨ ਲਿਖਿਆ ਹੈ ਸਾਨੂੰ ਇਨਾਮ ਮਿਲਿਆ। ਤੇ ਇਸ ਕਰਕੇ ਇਹ ਉਪਰਾਲਾ ਅਸੀਂ ਮਨ ਦੇ ਵਿੱਚ ਕੀਤਾ ਕਿ ਕਿਉਂ ਨਾ ਇਹੋ ਜਿਹਾ ਕਰੀਏ, ਤੇ ਜੇ ਸੰਗਤ ਕਿ ਸਾਡਾ ਉਪਰਾਲਾ ਚੰਗਾ ਲੱਗਾ ਸੰਗਤ ਨੂੰ, ਤੇ ਅਸੀਂ ਵੱਧ ਤੋਂ ਵੱਧ ਇਹ ਪਿੰਡ ਲੈਵਲ ਤੇ ਹੋਇਆ, ਪਿੰਡਾਂ ਲੈਵਲਾਂ ਤੇ ਜਾ ਕੇ ਨਾ, ਇਹ ਆਪਣੇ ਪਿੰਡ ਦਾ ਹੀ ਹੋਇਆ, ਪਿੰਡਾਂ ਦੇ ਵਿੱਚ ਜਾ ਕੇ ਉਪਰਾਲਾ ਗ੍ਰੰਥੀ ਸਿੰਘਾਂ ਦੇ ਨਾਲ ਸਲਾਹ ਕਰਕੇ ਕਰਾਂਗੇ। ਫਿਰ ਇੱਕ ਥਾਂ ਤੇ ਵੱਡਾ ਉਪਰਾਲਾ ਕਰਕੇ ਬੱਚਿਆਂ ਨੂੰ ਸੱਦ ਕੇ ਉਹਨਾਂ ਨੂੰ ਮਾਨ ਸਨਮਾਨ ਕੀਤਾ ਜਾਵੇਗਾ, ਵੱਧ ਤੋਂ ਵੱਧ ਸਤਿਕਾਰ ਕਰਾਂਗੇ। ਤੇ ਫਰਕ ਜ਼ਰੂਰ ਪਿਆ ਹੈ ਸਿਮਰਨ ਦੇ ਨਾਲ।
ਮੈਨੂੰ ਇਸ ਵੀ ਬਾਬਾ ਜੀ ਗੱਲ ਕਰੀਏ, ਬੱਚਿਆਂ ਦੀ ਗੱਲ ਕਰੀਏ, ਸਾਡੀਆਂ ਬੱਚਿਆਂ ਦੀ ਗੱਲ ਕਰੀਏ, ਕਿੰਨੀ ਕਿੰਨੀ ਉਮਰ ਦੇ ਬੱਚਿਆਂ ਵਿੱਚ ਭਾਗ ਲਿਆ ਵਾ, ਤੇ ਇਕੱਲੇ ਬੱਚਿਆਂ ਨੇ ਭਾਗ ਲਿਆ ਕਿ ਜਾਂ ਵੱਡੀਆਂ ਜਿਹੜੀ ਸਾਡੀਆਂ ਭੈਣਾਂ ਨੇ ਜਿਹੜੀ ਘਰਾਂ 'ਚ ਕੰਮ ਕਰਦੀਆਂ ਨੇ ਉਹਨਾਂ ਨੇ ਵੀ ਜਿਹੜਾ ਇਸ ਵਾਹਿਗੁਰੂ ਸਿਮਰਨ ਵਿੱਚ ਭਾਗ ਲਿਆ ਉਹਨਾਂ ਨੇ?
ਬੱਚੇ ਛੋਟੇ ਯੂ ਕੇ ਜੀ ਦੇ ਵੀ ਬੱਚੇ ਨੇ, ਪਹਿਲੀ ਤੋਂ ਲੈ ਕੇ ਪਲੱਸ ਟੂ ਤੱਕ, ਤੇ ਵਿੱਚ ਵਿਆਹੀਆਂ ਵਰੀਆਂ ਬੀਬੀਆਂ ਨੇ ਵੀ ਭਾਗ ਲਿਆ। ਤੇ ਬੜੀ ਖੁਸ਼ੀ ਦੀ ਗੱਲ ਆ, ਨਹੀਂ ਤੇ ਬੀਬੀਆਂ ਵੀ ਬਹੁਤੀਆਂ ਮੋਬਾਈਲਾਂ ਦੇ ਵਿੱਚ ਜਾਂ ਰੀਲਾਂ ਬਣਾਉਣ ਦੇ ਵਿੱਚ ਰੁਚੀ ਉਹਨਾਂ ਦੀ, ਜਾਂ ਫਿਰ ਡਰਾਮਿਆਂ ਦੇ ਵਿੱਚ। ਉਹ ਸਗੋਂ ਇਹ ਗੱਲ ਉਹ ਵੀ ਕਹਿੰਦੀਆਂ ਬਾਬਾ ਜੀ ਆਹ ਤੇ ਬਹੁਤ ਵਧੀਆ ਹੋਇਆ, ਚਲੋ ਅਸੀਂ ਭਾਵੇਂ ਘਰ ਬੈਠੇ ਗੁਰੂ ਘਰ ਨਹੀਂ ਜਾ ਸਕਦੇ, ਪਰ ਘਰ ਬੈਠੇ ਸਿਮਰਨ ਤੇ ਕਰਦੇ ਆ ਨਾ, ਕਿਉਂਕਿ ਜਦੋਂ ਲਿਖਦੇ ਆ ਤੇ ਮਨ ਬੋਲਦਾ ਹੈ। ਤੇ ਇਸ ਕਰਕੇ ਹੋ ਸਕਦਾ ਹੈ ਕਿ ਉਹਨਾਂ ਨੂੰ ਕੋਈ ਨਾ ਕੋਈ ਪ੍ਰੈਕਟੀਕਲ ਫਰਕ ਪਿਆ ਹੋਵੇ ਕਿਸੇ ਚੀਜ਼ ਦਾ।
ਚਾਹੇ ਕੋਈ ਕਿਸੇ ਵੇਲੇ ਦੁੱਖ ਹੋ ਸਕਦਾ ਹੈ, ਕੋਈ ਘਰ ਦੇ ਵਿੱਚ ਖੋਜ ਵੀ ਹੋ ਸਕਦਾ ਹੈ, ਗੁਰੂ ਸਾਹਿਬ ਨੇ ਤੇ ਕਿਰਪਾ ਬਾਣੀ ਨੇ ਅਸਰ ਕਰਨਾ ਹੀ ਕਰਨਾ।
ਕੀ ਲੱਗਦਾ ਨਹੀਂ ਬਾਬਾ ਜੀ ਕਿਤੇ ਕਿਤੇ ਬਾਣੀ ਜਿਹੜੀ ਆ, ਬੱਚੇ ਜਦੋਂ ਵਾਹਿਗੁਰੂ ਸਿਮਰਨ ਲਿਖਦੇ ਨੇ, ਉਹ ਬੋਲਦੇ ਵੀ ਨੇ ਤੇ ਬੋਲਦੇ ਬਾਲ ਨਾਲ ਲਿਖਦੇ ਵੀ ਨੇ, ਲੱਗਦਾ ਵੀ ਬਾਣੀ ਉਹਨਾਂ ਦੇ ਅੰਦਰ ਜਾਂਦੀ ਆ। ਅਸੀਂ ਦੇਖਿਆ ਜ਼ਿਆਦਾਤਰ ਬੱਚੇ ਕਈ ਮੋਬਾਈਲਾਂ ਵਿੱਚ ਗਾਣੇ ਜਿਹੜਾ ਬੋਲਦੇ ਨੇ। ਅਸੀਂ ਦੇਖਿਆ ਕਈ ਬੱਚੇ ਹਰ ਟਾਈਮ ਮੂੰਹ 'ਚ ਗਾਣੇ ਬੋਲਦੇ ਸ਼ੁਰੂ ਕਰ ਦਿੰਦੇ ਨੇ, ਕਿਸੇ ਗੱਲ ਵੀ ਕਰਦੇ ਨੇ ਤੇ ਹਰ ਟਾਈਮ ਬੱਚੇ ਗੁਣਗੁਣਾਉਂਦੇ ਹੁੰਦੇ ਨੇ। ਪਰ ਜਦੋਂ ਵਾਹਿਗੁਰੂ ਸਿਮਰਨ ਜਾਪ ਕਰਦੇ ਨੇ ਜਾਂ ਲਿਖਦੇ ਨੇ, ਉਹ ਕਿਤੇ ਬਾਣੀ ਵੀ ਕਿਤੇ ਉਹਨਾਂ ਅੰਦਰ ਜਾਂਦੀ ਹੈ, ਕਹਿੰਦੇ ਅਸਰ ਜ਼ਰੂਰ ਕਰਦੀ ਹੈ ਬੱਚਿਆਂ ਦੇ।
ਹਾਂਜੀ, ਉਹ ਹੁਣ ਅਸੀਂ ਇਹ ਕੀਤਾ ਹੈ ਕਿ ਬੱਚਿਆਂ ਨੂੰ ਚਾਰ ਜਾਂ ਪੰਜ ਵਜੇ ਦਾ ਟਾਈਮ ਰੱਖਾਂਗੇ ਗੁਰਦੁਆਰਾ ਸਾਹਿਬ, ਉਹਨਾਂ ਨੂੰ ਸੱਦ ਕੇ ਫਿਰ ਬਾਣੀ ਕੰਠ ਕਰਵਾਵਾਂਗੇ। ਜਦੋਂ ਬਾਣੀ ਕੰਠ ਹੋਏਗੀ ਫਿਰ ਉਹ ਜਦੋਂ ਮੈਕ ਦੇ ਵਿੱਚ ਬੋਲਣਗੇ ਉਹਨਾਂ ਦੀ ਹੋਰ ਖੁਸ਼ੀ ਵਧਣੀ ਹੈ ਕਿ ਅਸੀਂ ਮੈਕ ਦੇ ਵਿੱਚ ਰਹਿਰਾਸ ਕਰ ਸਾਹਿਬ ਕੀਤਾ ਹੈ ਜਾਂ ਪੰਜ ਬਾਣੀਆਂ ਪੜ੍ਹਦੇ ਹਾਂ। ਇਹ ਉਪਰਾਲਾ ਵੱਧ ਤੋਂ ਵੱਧ ਕਰਾਂਗੇ ਕਿ ਬੱਚਿਆਂ ਨੂੰ ਬਾਣੀ ਕੰਠ ਕਰਵਾਵਾਂਗੇ। ਜਦੋਂ ਮੈਕ ਦੇ ਅੱਗੇ ਬੋਲਣਗੇ ਉਹਨਾਂ ਦੇ ਮਨ ਦੇ ਵਿੱਚ ਚਾਅ ਆਉਣਾ ਹੈ ਤੇ ਉਹਨਾਂ ਤੋਂ ਵੱਧ ਚਾਅ ਉਹਨਾਂ ਦੇ ਮਾਤਾ ਪਿਤਾ ਨੂੰ ਹੋਣਾ। ਤੇ ਮੈਂ ਉਹਨਾਂ ਦੇ ਮਾਤਾ ਪਿਤਾ ਨੂੰ ਬੇਨਤੀ ਕਰਦਾ ਕਿ ਉਹ ਵੀ ਵੱਧ ਤੋਂ ਵੱਧ ਗੁਰੂ ਘਰ ਆਉਣ ਤੇ ਆਪਣੇ ਬੱਚਿਆਂ ਨੂੰ ਲੈ ਕੇ ਆਉਣ। ਜੇ ਤੁਹਾਡੇ ਬੱਚੇ ਨੇ ਕੱਲ੍ਹ ਨੂੰ ਹੋ ਸਕਦਾ ਗੁਰੂ ਸਾਹਿਬ ਕਿਰਪਾ ਕਰਨ, ਕੋਈ ਜਿਸ ਤਰ੍ਹਾਂ ਹੁਣ ਇਹ ਵੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਹੈ ਤਾਂ ਇਨਸਾਨ ਹੀ ਨੇ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਵੀ ਇਹ ਕਿਹੜੀ ਤਰੱਕੀ ਗੁਰੂ ਸਾਹਿਬ ਨੇ ਵੱਡਾ ਰਾਗੀ ਬਣਾ ਦੇਣਾ, Granthi Singh ਸਾਹਿਬ ਬਣਾ ਦੇਣਾ। ਤੇ ਜਦੋਂ ਬਾਣੀ ਨੇ ਫਿਰ ਅਸਰ ਕਰਨਾ ਹੈ ਤੇ ਤਰੱਕੀ ਤੇ ਪਾਤਸ਼ਾਹ ਨੇ ਦੇਣੀ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਤੇ ਗੁਰੂ ਨੇ ਖੁਸ਼ੀ ਤੇ ਫਿਰ ਦੇਣੀ ਹੈ। ਹੁਣ ਅਸੀਂ ਉਪਰਾਲਾ ਕੀਤਾ ਕਿ ਬੱਚੇ ਪੰਜ ਵਜੇ ਦੇ ਟਾਈਮ ਰੱਖਦੇ ਆ, ਇਹਨਾਂ ਨੂੰ ਬਾਣੀ ਵੀ ਕੰਠ ਕਰਵਾਵਾਂਗੇ। ਜਦੋਂ ਬਾਣੀ ਕੰਠ ਹੋਏਗੀ ਫਿਰ ਉਹ ਗੁਰਬਾਣੀ ਕੰਠ ਦੇ ਮੁਕਾਬਲੇ ਵੀ ਜਿਹੜੇ ਕਰਵਾਏ ਜਾਣਗੇ।
ਤੇ ਗੱਲ ਕਰੀਏ ਬਾਬਾ ਜੀ ਪਰਿਵਾਰ ਦੀ ਗੱਲ ਕਰੀਏ, ਬੱਚਿਆਂ ਦੇ ਮਾਤਾ ਪਿਤਾ ਦਾ ਕੀ ਕਹਿਣਾ ਸੀ ਜਦੋਂ ਬੱਚੇ ਮਾਨ ਸਨਮਾਨ ਲੈ ਕੇ ਘਰੇ ਗਏ ਸੀ? ਉਸ ਤੋਂ ਬਾਅਦ ਬੱਚਿਆਂ ਦੇ ਮਾਂ-ਬਾਪ ਦਾ ਤੁਹਾਡਾ ਮੇਲ ਹੋਇਆ ਜਾਂ ਗੁਰਦੁਆਰਾ ਸਾਹਿਬ ਆਏ, ਉਹਨਾਂ ਦਾ ਕੀ ਕਹਿਣਾ ਸੀ ਵੀ ਬਾਬਾ ਜੀ ਸਾਡੇ ਬੱਚਿਆਂ ਨੂੰ ਸਿੱਧੇ ਰਾਹ ਲਾ ਰਹੇ ਹੋ? ਜਿਹੜੇ ਬੱਚੇ ਹਰ ਟਾਈਮ ਮੋਬਾਈਲ ਛੱਡਦੇ ਨਹੀਂ ਸੀ, ਜਿਵੇਂ ਰੋਟੀ ਖਾਣੀ ਆ ਤੇ ਤਾਂ ਮੋਬਾਈਲ, ਜੇਕਰ ਕੰਮ ਪੜ੍ਹਨਾ ਵਾ ਤੇ ਤਾਂ ਗਾਣੇ ਸੁਣ ਸੁਣ ਕੇ ਬੱਚੇ ਕਹਿੰਦੇ ਸਾਨੂੰ ਪੜ੍ਹਾਈ ਆਉਂਦੀ ਆ, ਸਾਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਕੀ ਲੱਗਦਾ ਸੀ ਬੱਚਿਆਂ ਦੇ ਮਾਂ-ਬਾਪ ਦਾ ਕੋਈ ਤੁਹਾਨੂੰ ਸੁਨੇਹਾ ਦਿੱਤਾ ਗਿਆ ਉਹਨਾਂ ਵੱਲੋਂ?
ਪਹਿਲੀ ਗੱਲ ਤੇ ਆ, ਜਿਹੜੇ ਬੱਚੇ ਵਾਹਿਗੁਰੂ ਸਿਮਰਨ ਜਿੰਨਾ ਲਿਖਿਆ ਨਾ, ਉਹ ਜਿਹੜੇ ਗਾਣੇ ਗੂਣੇ ਬੋਲਦੇ ਸੀ ਉਹ ਹਟੇ ਆ, ਕਿਉਂਕਿ ਉਹਨਾਂ ਦੀ ਰੁਚੀ ਇੱਕ ਜਾਂ ਪ੍ਰੇਮ ਲਾ ਲਈਏ ਬਾਣੀ ਨਾਲ ਹੋ ਗਿਆ। ਉਹ ਕਹਿੰਦੇ ਵੀ ਫੇਰ ਲਿਖੀਏ, ਬਾਬਾ ਜੀ ਸਾਨੂੰ ਦੱਸੋ ਲਿਖੀਏ। ਮੈਂ ਤੇ ਬੜੀ ਖੁਸ਼ੀ ਆ। ਤੇ ਜਦੋਂ ਘਰਾਂ ਦੇ ਵਿੱਚ ਬੱਚੇ ਨਾਮ ਲੈ ਕੇ ਗਏ ਸੀ, ਉਹ ਮਾਪਿਆਂ ਦੀ ਵੱਧ ਖੁਸ਼ੀ ਹੋਈ ਕਿ ਸਾਡੇ ਬੱਚੇ ਜਿਹੜੇ ਨੇ ਉਹ ਨਾਮ ਲੈ ਕੇ ਆਏ ਨੇ, ਭਾਵੇਂ ਕਿ ਵਾਹਿਗੁਰੂ ਸਿਮਰਨ ਲਿਖਿਆ ਸੀ, ਸਭ ਤੋਂ ਵੱਧ ਉਹਨਾਂ ਨੂੰ ਖੁਸ਼ੀ ਹੋਈ ਆ। ਤੇ ਜੇ ਅਸੀਂ ਹੋਰ ਵੱਧ ਤੋਂ ਵੱਧ ਕਰਾਂਗੇ, ਪ੍ਰਾਈਜ਼ ਵੱਡੇ ਦੇਵਾਂਗੇ ਤੇ ਬੱਚੇ ਜੁੜਨਗੇ ਹੀ ਜੁੜਨਗੇ।
ਤਾਂ ਬਾਬਾ ਜੀ ਗੱਲ ਕਰੀਏ ਪਿੰਡ ਦੇ ਗ੍ਰੰਥੀ ਜਾਂ ਪਿੰਡ ਦੇ ਸਰਪੰਚ ਸਾਹਿਬ ਦਾ ਕਿੰਨਾ ਕੁ ਸਹਿਯੋਗ ਹੈ ਇਸ ਕੰਮ ਨੂੰ ਲੈ ਕੇ? ਕਿ ਲੱਗਦਾ ਵੀ ਹਰ ਇੱਕ ਪਿੰਡਾਂ ਦੇ ਸਰਪੰਚਾਂ ਨੂੰ ਸਹਿਯੋਗ ਦੇਣਾ ਚਾਹੀਦਾ ਵਾ, ਕਿਉਂਕਿ ਇੱਕ ਤੇ ਬੱਚੇ ਜਿਹੜੇ ਨੇ ਪਿੰਡ ਦੇ ਜਾਂ ਸਾਡੀਆਂ ਮਾਤਾਵਾਂ ਭੈਣਾਂ ਜਿਹੜੀਆਂ ਮੋਬਾਈਲਾਂ ਜ਼ਿਆਦਾਤਰ ਲੱਗੀ ਰਹਿੰਦੀਆਂ ਨੇ, ਉਹ ਸਿੱਧੇ ਰਾਹ ਪੈਣਗੀਆਂ ਤੇ ਗੁਰੂ ਸਾਹਿਬ ਦੀ ਲੜ ਲੱਗਣਗੀਆਂ। ਪਿੰਡ ਦੇ ਸਰਪੰਚ ਦੀ ਗੱਲ ਕਰੀਏ, ਪਿੰਡ ਦੀ ਪੰਚਾਇਤ ਦੀ ਗੱਲ ਕਰੀਏ, ਉਹਨਾਂ ਦਾ ਕਿੰਨਾ ਕੁ ਸਹਿਯੋਗ ਹੈ ਇਸ ਚੀਜ਼ ਨੂੰ?
ਵੇਖੋ ਜੀ, ਸਾਡੇ ਪਿੰਡ ਦੇ ਪੰਚਾਇਤ ਨੇ, ਕਮੇਟੀ ਨੇ ਬੜਾ ਸਹਿਯੋਗ ਦਿੱਤਾ ਹੈ। ਉਹਨਾਂ ਵੱਲੋਂ ਵੀ ਬੜੀ ਖੁਸ਼ੀ ਹੋਈ ਕਿ ਬਾਬਾ ਜੀ ਵਾਕਈ ਉਪਰਾਲਾ ਕਰਨਾ ਚਾਹੀਦਾ। ਤੇ ਮੈਂ ਤੇ ਹੱਥ ਜੋੜ ਕੇ ਸਾਰੇ ਸਰਪੰਚਾਂ ਨੂੰ ਬੇਨਤੀ ਕਰਦਾ, ਪੰਚਾਇਤਾਂ ਨੂੰ, ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਕਿ ਜੇ ਉਪਰਾਲੇ ਕੀਤੇ ਜਾਣ ਤੇ ਹੋ ਸਕਦਾ ਸਾਡੀ ਪਨੀਰੀ ਜਿਹੜੀ ਬਚ ਜਾਵੇ, ਗੁਰੂ ਸਾਹਿਬ ਦੇ ਨਾਲ ਜੁੜ ਜਾਵੇ, ਕਿਉਂਕਿ Granthi Singh ਦਾ ਸਹਿਯੋਗ ਦਵਾਂਗੇ ਫਿਰ ਹੀ ਉਪਰਾਲੇ ਹੋਣੇ ਆ। ਜੇ ਮੰਨ ਲਓ ਆਪਾਂ ਬੱਚਿਆਂ ਨੂੰ ਪ੍ਰਾਈਜ਼ ਦੇਣੇ ਆ, ਉਹਦੇ ਵਾਸਤੇ ਮਾਇਆ ਤੇ ਚਾਹੀਦੀ, ਤੇ ਜੇ ਪੰਚਾਇਤ, ਸਰਪੰਚ, ਕਮੇਟੀਆਂ ਸਹਿਯੋਗ ਦੇਣ ਵੀ ਬਾਬਾ ਜੀ ਚਲੋ ਵੀ ਤੁਸੀਂ ਕੋਈ ਨਾ ਕੋਈ ਕਾਰਜ ਕਰੋ, ਅਸੀਂ ਤੁਹਾਡਾ ਸਹਿਯੋਗ ਦਿੰਦੇ ਆ, ਫਿਰ ਤੇ ਮੇਰੇ ਮਨ ਦੇ ਵਿੱਚ ਇਹ ਵਿਚਾਰ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਦੇ ਰੂਪ ਦੇ ਵਿੱਚ ਆਪ ਵਰਤਣਾ ਹੈ, ਆਪ ਵਰਤਣਾ ਹੈ ਤੇ ਬੱਚਿਆਂ ਨੂੰ ਗੁਰੂ ਸਾਹਿਬ ਦੇ ਨਾਲ ਜੁੜਨ ਤੋਂ ਕੋਈ ਟਾਲ ਮਟਾਲ ਨਹੀਂ ਹੋਣਾ, ਕੋਈ ਰੋਕ ਵੀ ਨਹੀਂ ਸਕਦਾ, ਬੱਚਿਆਂ ਨੇ ਜੁੜਨਾ ਹੀ ਜੁੜਨਾ ਹੈ।
ਪਰ ਮੈਨੂੰ ਲੱਗਦਾ ਬਾਬਾ ਜੀ, ਖਾਸ ਕਰਕੇ ਹਲਕਾ ਅਟਾਰੀ ਦਾ ਜਿਹੜਾ ਤੁਹਾਡਾ ਪਿੰਡ ਆ, ਪਿੰਡ ਪੱਧਰੀ ਆ, ਸਭ ਤੋਂ ਪਹਿਲੀ ਨੰਬਰ ਤੇ ਮੈਨੂੰ ਲੱਗਦਾ ਆ ਗਿਆ। ਅਸੀਂ ਦੇਖਿਆ ਵੀ ਇੰਨੇ ਅਟਾ ਹਲਕਾ ਅਟਾਰੀ ਦੇ ਵਿੱਚ ਪਿੰਡ ਨੇ, ਪਰ ਮੈਨੂੰ ਲੱਗਦਾ ਜਿਹੜੀ ਬੱਚਿਆਂ ਨੂੰ ਨਾਮ ਸਿਮਰਨ ਦਾ ਜਿਹੜਾ ਜੋੜਿਆ ਗਿਆ, ਮੈਨੂੰ ਲੱਗਦਾ ਤੁਹਾਡੇ ਪਿੰਡ 'ਚ ਪਹਿਲਾ ਉਪਰਾਲਾ ਜਿਹੜਾ ਤੁਸੀਂ ਤੁਹਾਡੇ ਵੱਲੋਂ Granthi Singh ਵੱਲੋਂ ਕੀਤਾ ਗਿਆ ਹੋਵੇ।
ਹਾਂਜੀ, ਇਹ ਅੱਗੇ ਨਹੀਂ ਜੇ ਕਦੀ ਹੋਇਆ, ਇਹ ਪਹਿਲੀ ਵਾਰ ਹੀ ਹੋਇਆ, ਤਾਂ ਹੀ ਸਾਡੇ ਮਨ ਦੇ ਵਿੱਚ ਇੰਨਾ ਚਾਅ ਤੇ ਖੁਸ਼ੀ ਸੀ, ਕਿਉਂਕਿ ਬਾਣੀ ਕਹਿੰਦੀ ਵਿਸਰ ਨਾਹੀ ਦਤਾਰ ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ ਨਾਨਕ ਚਾਓ। ਅਸੀਂ ਚਾਅ ਦੇ ਨਾਲ ਸਵੇਰੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਕਰਦੇ ਹਾਂ, ਫਿਰ ਦੀਵਾਨ ਲਾਉਂਦੇ, ਉਹ ਦੀਵਾਨ ਦੇ ਵਿੱਚ ਵੀ ਵੱਧ ਤੋਂ ਵੱਧ ਸਿਮਰਨ ਕਰਵਾਇਆ ਜਾਂਦਾ ਹੈ। ਤੇ ਸਾਡੇ ਮਨ ਦੇ ਵਿੱਚ ਇਹੋ ਵਿਚਾਰ ਹੁੰਦਾ ਹੈ ਕੋਈ ਨਾ ਕੋਈ ਉਪਰਾਲਾ ਇਹੋ ਜਿਹਾ ਕੀਤਾ ਜਾਵੇ ਕਿ ਜਿਹਦੇ ਨਾਲ ਚਲੋ ਸਿਫਤ ਉਹ ਹੁੰਦੀ ਜਿਹੜਾ ਕੋਈ ਕਰੇ, ਆਪਣੀ ਸਿਫਤ ਆਪੇ ਤੇ ਕੀਤੀ ਨਹੀਂ ਜਾ ਸਕਦੀ। ਫਿਰ ਜਦੋਂ ਕੋਈ ਉਪਰਾਲਾ ਕਰੀਦਾ ਫਿਰ ਆਪੇ ਸੰਗਤ ਵਾਹ ਵਾਹ ਤੇ ਇਹ ਆ ਜਿਹੜੀ ਸੰਗਤ ਕਰੇ, ਦੁਨੀਆ ਦੀ ਵਾਹ ਵਾਹ ਮਾੜੇ ਕੰਮਾਂ ਚੋਂ ਲੈ ਕੇ ਉਹ ਕੋਈ ਵਾਹ ਵਾਹ ਨਹੀਂ ਹੈ। ਇਹ ਗੁਰੂ ਸਾਹਿਬ ਦੀ, ਕਿਉਂਕਿ ਸੰਗਤ ਜਿਹੜੀ ਸਭ ਤੋਂ ਵੱਡੀ ਹੈ, ਗੁਰੂ ਸਾਹਿਬ ਨੇ ਵੀ ਕਿਹਾ ਮੇਰੇ ਤੋਂ ਵੱਡੀ ਹੈ, ਤੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ, ਉਹ ਸੰਗਤ ਵਿੱਚ ਰੱਬ ਵਸਦਾ ਹੈ। ਤੇ ਜਦੋਂ ਸੰਗਤ ਕਹਿੰਦੀ ਆ ਵੀ ਵਾਹ ਬਈ ਆਹ ਤੇ ਬਹੁਤ ਵਧੀਆ ਕਾਰਜ ਹੋਇਆ, ਤੇ ਫਿਰ ਇਸ ਕਰਕੇ ਇਹ ਕਾਰਜ ਦੇ ਵਿੱਚ ਸਾਡਾ ਵੀ ਮਨ ਕਰਦਾ ਪਿੱਛੇ ਨਾ ਹਟੀਏ, ਕੋਈ ਨਾ ਕੋਈ ਕਾਰਜ ਕਰਦੇ ਰਹੀਏ ਕਿ ਬੱਚੇ ਜਿਹੜੇ ਆ, ਬੀਬੀਆਂ ਭੈਣਾਂ ਵੱਧ ਤੋਂ ਵੱਧ ਗੁਰੂ ਸਾਹਿਬ ਦੇ ਨਾਲ ਜੁੜ ਜਾਣ।
ਪਰ ਗੱਲ ਕਰੀਏ ਬਾਬਾ ਜੀ, ਜਿੱਥੇ ਅਸੀਂ ਦੇਖਦੇ ਵੀ ਤੁਸੀਂ ਬੱਚਿਆਂ ਨੂੰ ਤੇ ਨਾਮ ਸਿਮਰਨ ਨਾਲ ਜੋੜ ਰਹੇ ਹੋ, ਔਰ ਉਹਨਾਂ ਮਾਂ-ਬਾਪ ਦਾ ਕੀ ਕਰੋਗੇ ਜਿਹੜੇ ਮਾਂ-ਬਾਪ ਖੁਦ ਆਪਣੇ ਬੱਚਿਆਂ ਦੇ ਨਾਲ ਰੀਲਾਂ ਪਾਉਂਦੇ ਨੇ, ਧੀਆਂ ਜਵਾਨ ਹੁੰਦੀਆਂ ਨੇ, ਉਹਨਾਂ ਨੂੰ ਵੰਨ ਸੁਵੰਨੇ ਕੱਪੜੇ ਪਾ ਕੇ, ਨਾਲ ਜੀਨਾਂ ਪਾ ਕੇ, ਟੌਪ ਪਾ ਕੇ ਜਦੋਂ ਉਹਨਾਂ ਨਾਲ ਤੁਰੇ ਜਾਂਦੇ ਨੇ ਤੇ ਗਾਣਾ ਲਾਉਂਦੇ ਨੇ ਵੱਖਰਾ ਜਿਹਾ, ਕੀ ਲੱਗਦਾ ਵੀ ਮਾਂ-ਬਾਪ ਧੀਆਂ ਦੇ ਨਾਲ ਇਸ ਤਰ੍ਹਾਂ ਦੀ ਵੀਡੀਓ ਪਾਉਣੀ ਚਾਹੀਦੀਆਂ ਨੇ?
ਹੁਣ ਦਾ ਸਮਾਂ ਜਿਹੜਾ ਚੱਲਣ ਡਿਆ ਨਾ, ਜੇ ਕੋਈ ਭੈਣ ਭਰਾ ਵੀ ਜਾਂਦਾ ਤੇ ਲੋਕ ਕਹਿੰਦੇ ਨੇ ਕਿ ਗਲਤ ਜਾ ਰਹੀ ਹੈ ਜੋੜੀ, ਪਰ ਉਹ ਕਿਉਂ ਹੁੰਦਾ ਹੈ? ਮੈਂ ਨਾ ਹਜ਼ੂਰ ਸਾਹਿਬ ਗਿਆ ਸੀ, ਉੱਥੇ ਉਹਨਾਂ ਸਟਿੱਕਰ ਬਣਾ ਕੇ ਲਾਏ ਸੀ, ਭੜਕੀਲੇ ਕੱਪੜੇ ਦੇਖ ਕੇ ਕਾਮ ਚੇਤੇ ਆਉਂਦਾ ਹੈ, ਸਾਦੇ ਕੱਪੜੇ ਦੇਖ ਕੇ ਰਾਮ ਚੇਤੇ ਆਉਂਦਾ ਹੈ। ਤੇ ਜੇ ਸਾਦਾ ਲਿਬਾਸ ਹੋਵੇਗਾ, ਹਰ ਇੱਕ ਨੂੰ ਪਤਾ ਲੱਗੇਗਾ ਕਿ ਇਹ ਕੋਈ ਜੋੜੀ ਨਹੀਂ ਹੈ। ਤੇ ਜਿਹੜੇ ਕੱਪੜੇ ਅੱਜ ਕੱਲ੍ਹ ਚੱਲ ਪਏ ਨੇ, ਜਿਹੜੇ ਟੀਵੀ ਦੇ ਵੱਲ ਵੇਖ ਵੇਖ ਕੇ ਅਸੀਂ ਬੱਚਿਆਂ ਨੂੰ ਕੱਪੜੇ ਲੈ ਕੇ ਦਿੰਦੇ ਆ, ਉਹਨਾਂ ਕਰਕੇ ਅੱਜ ਕੱਲ੍ਹ ਕਲਯੁੱਗ ਇੰਨਾ ਵੱਧ ਚੁੱਕਾ ਕਿ ਕਿ ਕੋਈ ਪਤਾ ਹੀ ਨਹੀਂ ਲੱਗਦਾ। ਭਾਵੇਂ ਕੋਈ ਭੈਣ ਭਰਾ ਤੁਰਿਆ ਜਾਂਦਾ ਹੈ, ਭਾਵੇਂ ਕੋਈ ਮਾਂ ਪੁੱਤ ਤੁਰਿਆ ਜਾਂਦਾ ਹੈ, ਭਾਵੇਂ ਕੋਈ ਪਿਓ ਧੀ ਤੁਰੀ ਜਾਂਦੀ ਹੈ, ਪਰ ਇਹ ਗੱਲਾਂ ਜਿਹੜੀਆਂ ਗਲਤ ਹੋਣ ਲੱਗ ਪੈਂਦੀਆਂ, ਕਮੈਂਟ ਗਲਤ ਵੱਜਦੇ ਨੇ। ਇਸ ਕਰਕੇ ਮੈਂ ਤੇ ਮਾਂ ਪਿਓ ਨੂੰ ਬੇਨਤੀ ਕਰਦਾ, ਜਦੋਂ ਜਾਈਦਾ ਨਾ ਘਰਾਂ 'ਚ, ਸਵੇਰੇ ਦਾਸ ਜਾਂਦਾ ਘਰਾਂ 'ਚ ਤੇ ਕਹੀਦਾ ਵੀ ਭਾਈ ਗੁਰੂ ਗੁਰਦੁਆਰਾ ਸਾਹਿਬ ਤੁਹਾਡੇ ਬੱਚੇ ਆਉਂਦੇ ਨੇ, ਤੁਸੀਂ ਵੀ ਜ਼ਰੂਰ ਆਇਆ ਕਰੋ, ਹਾਜ਼ਰੀ ਭਰਿਆ ਕਰੋ, ਤੁਸੀਂ ਵੀ ਗੁਰੂ ਸਾਹਿਬ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਨਾਲ। ਤੇ ਜੇ ਬੱਚੇ ਤੁਰਨਗੇ ਤੇ ਸ਼ਾਇਦ ਹੋ ਸਕਦਾ ਕਿਤੇ ਨਾ ਕਿਤੇ ਮਾਂ ਪਿਓ ਦੇ ਵੀ ਮਨ ਦੇ ਵਿੱਚ ਆਵੇ ਕਿ ਸਾਡੇ ਬੱਚਾ ਅੰਮ੍ਰਿਤਧਾਰੀ ਆ, ਵਾਹਿਗੁਰੂ ਸਿਮਰਨ ਕਰਦਾ ਹੈ, ਗੁਰੂ ਘਰ ਜਾਂਦਾ, ਤੇ ਅਸੀਂ ਵੀ ਜਾਈਏ, ਅਸਰ ਤੇ ਹੋਵੇਗਾ ਜ਼ਰੂਰ। ਪਰ ਹੌਲੀ ਹੌਲੀ ਇਹ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਸ਼ਾਇਦ ਕਿ ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮੇਂ 'ਚ ਪੱਧਰੀ ਜਿਹੜੀ ਹੈ, ਭਾਵੇਂ ਕਿ ਅੱਜ ਸੌ ਬੱਚੇ ਨੇ ਸਾਥ ਦਿੱਤਾ, ਕੱਲ੍ਹ ਨੂੰ ਦੋ ਸੌ, ਪੰਜ ਸੌ, ਹਜ਼ਾਰ ਵੀ ਹੋ ਸਕਦਾ। ਵੱਧ ਤੋਂ ਵੱਧ ਉਪਰਾਲਾ ਜਿਹੜਾ ਕੀਤਾ ਜਾਵੇਗਾ। ਤੇ ਦਾਸ ਦਾ ਇਹੋ ਹੀ ਆ ਵੀ ਮੈਂ ਸੰਗਤ ਨੂੰ ਤਾਂ ਬੇਨਤੀ ਵਾਰ-ਵਾਰ ਕਰਦਾ, ਜੇ ਤੁਹਾਨੂੰ ਇਹ ਉਪਰਾਲਾ ਚੰਗਾ ਲੱਗਾ ਹੈ, ਸਾਨੂੰ ਸਹਿਯੋਗ ਦਿਓ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਕਾਰਜ ਕਰਕੇ ਸਿੱਖੀ ਦਾ ਵੱਧ ਤੋਂ ਵੱਧ ਪ੍ਰਚਾਰ ਕਰੀਏ ਤੇ ਜਿਹੜਾ ਕਿ ਉਪਰਾਲਾ ਪ੍ਰਫੁੱਲਤ ਹੋਵੇ, ਜਿਹੜਾ ਬੂਟਾ ਸਿੱਖੀ ਦਾ ਹੋਰ ਹਰਿਆ ਭਰਿਆ ਤੇ ਵੱਡਾ ਹੋ ਜਾਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਅ, ਪਿੰਡ ਪੱਧਰੀ ਦੇ ਜਿਹੜਾ ਕਿ Granthi Singh ਬਾਬਾ ਗੁਰਦੇਵ ਸਿੰਘ। ਤੁਸੀਂ ਦੇਖਿਆ ਇਹਨਾਂ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ ਵਾ। ਪਿੰਡ ਦੇ ਬੱਚੇ ਤੇ ਬੱਚਿਆਂ ਨੂੰ ਮੋਬਾਈਲ ਤੋਂ ਖਹਿੜਾ ਛੁਡਾਉਣ ਵਾਸਤੇ, ਉਹਨਾਂ ਨੇ ਸਿੱਧੇ ਰਾਹ ਲਾਉਣ ਵਾਸਤੇ, ਵਾਹਿਗੁਰੂ ਸਿਮਰਨ ਦਾ ਜਿਹੜਾ ਨਾਮ ਜਪਣ ਵਾਸਤੇ ਤੁਸੀਂ ਕਿਹਾ ਤੁਸੀਂ ਦੇਖਿਆ ਅ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਜਿਹੜੇ ਮੁਕਾਬਲੇ ਕਰਾਏ ਗਏ ਨੇ ਤੇ ਬੱਚਿਆਂ ਵਿੱਚ ਬੜਾ ਉਤਸ਼ਾਹ ਵਾ। ਬੱਚੇ ਕਈ ਕਈ ਘੰਟੇ ਪਹਿਲਾਂ ਮੋਬਾਈਲ ਚਲਾਉਂਦੇ ਸੀ, ਮੋਬਾਈਲ ਤੋਂ ਖਹਿੜਾ ਛੁੱਟ ਕੇ ਹੁਣ ਵਾਹਿਗੁਰੂ ਸਿਮਰਨ ਨਾਲ ਜੁੜ ਗਏ ਨੇ। ਅਤੇ ਬਾਬਾ ਜੀ ਦਾ ਵੀ ਕਹਿਣਾ ਵੀ ਹੁਣ ਬੱਚੇ ਤੇ ਜੁੜੇ ਜੁੜੇ ਨੇ, ਬੱਚਿਆਂ ਦੇ ਮਾਂ-ਬਾਪ ਵੀ ਜਿਹੜੇ ਨੇ ਉਹ ਸਿੱਧੇ ਰਾਹ ਲੱਗਣੇ ਨੇ, ਉਹ ਵੀ ਬੜਾ ਵੱਡਾ ਉਪਰਾਲਾ ਜਿਹੜਾ ਕਰ ਰਹੇ ਨੇ। ਇਸ ਕਰਕੇ ਬਾਬਾ ਜੀ ਦਾ ਕਹਿਣਾ ਪਿੰਡ ਪਿੰਡ, ਸ਼ਹਿਰ ਸ਼ਹਿਰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਨੇ ਤਾਂ ਜੋ ਕਿ ਜਿਹੜੇ ਬੱਚਿਆਂ ਨੂੰ ਸਿੱਧੇ ਰਾਹ ਅਤੇ ਉਸ ਰੀਲਾਂ ਨਾਲੋਂ, ਉਸ ਵੀਡੀਓ ਨਾਲੋਂ ਜਾਂ ਉਸ ਗਾਣਿਆਂ ਨਾਲੋਂ ਖਹਿੜਾ ਛਡਾ ਕੇ ਵਾਹਿਗੁਰੂ ਸਿਮਰਨ ਨਾਲ ਜਿਹੜਾ ਜੋੜਨਾ ਚਾਹੀਦਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।